ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਤੁਹਾਨੂੰ ਝੋਟੀ ਦਿਖਾਉਣੀ ਆ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਹਰਪ੍ਰੀਤ ਸਿੰਘ ਹੈ ਜੀ, ਪਿੰਡ ਦਰਾਜ ਹੈ, ਜ਼ਿਲ੍ਹਾ ਬਰਨਾਲਾ ਹੈ।
ਜ਼ਿਲ੍ਹਾ ਬਰਨਾਲਾ, ਤਪਾ ਸ਼ਹਿਰ ਦੇ ਬਿਲਕੁਲ ਨਾਲ ਆ ਗਿਆ।
ਹਾਂ ਜਮਾ।
ਮੋਬਾਈਲ ਨੰਬਰ ਬਾਈ ਜੀ ਆਪਣਾ?
ਮੋਬਾਈਲ ਅਠਾਸੀ ਤਿੰਨ ਸੱਤਰ ਬਾਨਵੇਂ ਚਾਰ ਉਣੰਜਾ।
ਅਠਾਸੀ ਤਿੰਨ ਸੱਤਰ
ਅਠਾਸੀ ਤਿੰਨ ਅਠੱਤਰ ਬਾਨਵੇਂ ਬਾਨਵੇਂ ਚਾਰ ਉਣੰਜਾ।
ਅਠਾਸੀ ਤਿੰਨ ਸੌ ਅਠੱਤਰ ਬਾਨਵੇਂ ਚਾਰ ਸੌ ਉਣੰਜਾ।
ਹਾਂ।
ਜਿਹੜਾ ਆਪਾਂ ਝੋਟੀ ਦੇਖ ਰਹੇ ਬਾਈ ਜੀ, ਕਿਹੜਾ ਸੂਆ ਸੂਈ ਹੋਈ ਆ?
ਸੂਆ ਇਹ ਤੀਜਾ ਸੂਈ ਵੀ ਆ ਬਾਈ ਜੀ।
ਤੀਜਾ ਸੂਆ ਸੂਈ ਹੋਈ ਆ। ਬੱਚਾ ਆ ਗਿਆ ਇਹਦੇ ਪਿੱਛੇ ਆਹ ਕੱਟਾ ਮੇਲ ਕਾਫ।
ਕੱਟਾ ਗਿਆ ਜੀ।
ਤੇ ਤੇ ਕਿੰਨੇ ਕੁ ਦਿਨ ਹੋ ਗਏ ਬਾਈ ਜੀ ਸੂਈ ਨੂੰ ਇਹਨੂੰ?
ਇਸ ਤਕਰੀਬਨ ਵੀਹ ਬਾਈ ਦਿਨ ਹੋ ਗਏ ਸੂਈ ਨੂੰ।
ਅੱਛਾ, ਵੀਹ ਕੁ ਦਿਨ ਲਗਭਗ ਦੀ ਸੂਈ ਵੀ ਆ।
ਹਾਂ, ਵੀਹ ਦੇ ਲਗਭਗ ਸੂਈ ਵੀ ਹੈ।
ਤੇ ਜੇਰ ਵਗੈਰਾ ਧਾਰ ਤੂੰ ਰੋਕਿਆ ਬਿਲਕੁਲ?
ਹਾਂ, ਓਕੇ ਹੈ ਜੀ, ਗੇਅਰ ਵੀ ਪੂਰੀ।
ਤੇ ਅੰਦਾਜ਼ਾ ਦੁੱਧ ਕਿੰਨਾ ਕੁ ਹਾਜ਼ਰ ਆ ਜੀ ਹੁਣ?
ਤਕਰੀਬਨ ਦਸ ਕੁ ਲੀਟਰ ਦੇ ਲਵੇ ਤਵੇ ਹਾਜ਼ਰ।
ਅੱਛਾ, ਦਸ ਕੁ ਲੀਟਰ ਦੁੱਧ ਨੀਅਰ ਅਬਾਊਟ ਜਮਾ ਹੈਗਾ।
ਹਾਂ, ਹੈਗਾ ਜੀ, ਉੱਤੇ ਹੀ ਹੈ।
ਤੇ ਅੰਦਾਜ਼ਾ ਦੁੱਧ ਕਿੰਨਾ ਕੁ ਪਾ ਦੂ ਹਾਈਐਸਟ?
ਪਾ ਦੂਗੀ ਚੌਦਾਂ ਦੇ ਲਵੇ ਤਵੇ ਆ ਜੂ, ਚੌਦਾਂ ਪੰਦਰਾਂ।
ਅੱਛਾ, ਕਹਿੰਦਾ ਬਾ ਚੰਗਾ ਸਾਹਮਣੇ ਵਾਲਾ ਬੰਦਾ, ਤੇਰਾਂ ਕਿਲੋ ਦੁੱਧ ਵਾਲੀ ਖਰੀ ਝੋਟੀ ਹੈਗੀ ਆ ਜਮਾ।
ਹਾਂ, ਹੈਗੀ ਹੈ ਜੀ।
ਤੇ ਜੇਰ ਜਪਾ ਧਾਰ ਵਗੈਰਾ ਬਿਲਕੁਲ ਡਨ ਆ।
ਜਮਾ ਓਕੇ ਜੀ, ਡਨ।
ਰੇਟ ਕੀ ਰਹੂਗਾ ਇਹਦਾ?
ਰੇਟ ਆਪਾਂ ਫੋਨ ਤੇ ਕਰ ਲਾਂਗੇ।
ਜੀ ਬਿਲਕੁਲ ਜਾਇਜ਼ ਹੋਊਗਾ।
ਹਾਂ, ਜਾਇਜ਼ ਹੀ ਹੋਊਗਾ।
ਧੋਰੀ ਵਾਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਚੰਗੇ ਵਜਨ ਮੌਜੂਦ ਵਾਲੀ ਤੀਸਰਾ ਸੂਆ ਤਾਜੀ ਝੋਟੀ ਸੂਈ, ਅੱਜ ਵੀਹ ਕੁ ਦਿਨ ਹੋਇਆ ਸੂਈ ਨੂੰ। ਦਸ ਕੁ ਲੀਟਰ ਦੇ ਅਬਾਬੀ ਆ ਵੀਰ, ਦਸ ਕਿਲੋ ਮੰਨ ਕੇ ਚੱਲਿਓ, ਪਰ ਹੈ ਦਸ ਤੋਂ ਬਾਹਰ। ਤੇ ਦੁੱਧ ਚੋਣ ਦਾ ਹਾਜ਼ਰ ਆ। ਰੇਟ ਇਹਦਾ ਫੋਨ ਤੇ ਵੀਰ ਕਹਿੰਦਾ ਬਿਲਕੁਲ ਜੈਨੂਅਨ ਰੇਟ ਹੋਊਗਾ। ਸੋ ਸਿੰਗ ਮੂੰਹ ਮੱਥਾ ਦੇਖੋ, ਸੋਹਣਾ ਸਾਫ ਸੁਥਰਾ ਤੇ ਚਾਰੇ ਥਾਂ ਨਿਖੜਵੇਂ। ਹੁਣ ਧਾਰ ਦਾ ਟਾਈਮ ਆ, ਚਵਾਈ ਦੀ ਖਾਤਰ ਇਹ ਰਿੰਗ ਰਹੀ ਹੈ, ਬਿਲਕੁਲ ਸ਼ਾਮ ਦਾ ਟਾਈਮ ਹੈਗਾ। ਤੇ ਬੱਚਾ ਇਹਦੇ ਪਿੱਛੇ ਆ ਗਿਆ ਮੇਲ ਕਾਫ। ਤੇ ਦੋ ਟਾਈਮ ਚੋਵੋ, ਤਿੰਨ ਟਾਈਮ ਚੋਵੋ। ਤੇ ਬਾਈ ਜੀ ਚੋਣ ਚਾਂਚ ਤਾਂ ਨਹੀਂ ਫਲਟ ਕਰ ਸਕਦਾ ਕੋਈ?
ਪੂਰਾ ਜੀ, ਇੱਕ ਨੰਬਰ ਹੈ।
ਤੇ ਚੋਣ ਚਵਾ ਦੀ ਖਰੀ ਆ, ਥਣ ਦੇਖੋ ਚਾਰੇ ਨਿਖੜਵੇਂ ਜੀ।
ਹਾਂ, ਪੂਰੀ ਬੋਲੀ ਹੈ ਜੀ।
ਕਹਿੰਦਾ ਬਾ ਕਿਸੇ ਪਾਸਿਓਂ ਹੱਥ ਧਰਾ ਝੋਟੀ ਜਮੀ ਹੈ ਨਹੀਂ ਗੀ ਹਨਾ।
ਨਹੀਂ ਹੈ।
ਤੇ ਅੱਗੇ ਵੀਰੇ ਆਪਾਂ ਪਾਲਕ ਕੱਟੀ ਦੇਖ ਰਹੇ ਆ, ਪੂਸ ਫੜੀ ਮਾੜੀ ਥਣ ਦਿਖਾ ਦਈਏ ਇਹਦੇ। ਸੋ ਥਣ ਦੇਖੀਏ ਜਮਾ ਚਾਰ ਆ ਹਨਾ, ਸਿੰਗ ਸਾਜ ਦੀ ਵੀ ਸੋਹਣੀ ਆ।
ਹੂੰ।
ਤੇ ਕਿੰਨੀ ਕੁ ਉਮਰ ਇਹਦੀ ਕੱਟੀ ਦੀ?
ਉਮਰ ਬਾਈ ਇਹ ਸਵਾ ਸਾਲ ਦੇ ਲਵੇ ਤਵੇ।
ਅੱਛਾ, ਕਹਿੰਦਾ ਆਪਾਂ ਪੰਦਰਾਂ ਕੁ ਮਹੀਨੇ ਦੇ ਆਸ-ਪਾਸ ਦੀ ਕੱਟੀ ਹੈਗੀ ਆ।
ਪੰਦਰਾਂ ਕੁ।
ਤੇ ਇੱਕ ਪਤਾ ਕਿਹੜੇ ਸੀਮਨ ਦੀ ਆਪਾਂ ਇਹ?
ਸੀਮਨ ਦੇਖ ਕੇ ਦੱਸਦੇ, ਸਟਾਫ ਆਪਣੇ ਕੋਲ ਪਿਆ।
ਸਟਾਰ ਆਪਣੇ ਕੋਲ ਹੈਗਾ ਗਾ, ਉਹਦੇ ਆਪਾਂ ਦੇਖ ਕੇ ਦੱਸ ਦਾਂਗੇ।
ਹਾਂ ਦੇ, ਹਾਂ ਦੱਸ।
ਤੇ ਮੱਝ ਦਾ ਰਿਕਾਰਡ ਕੀ ਸੀ?
ਮੱਝ ਦਾ ਵੀ ਚੌਦਾਂ ਪੰਦਰਾਂ ਦੇ ਲਵੇ ਤਵੇ।
ਤੇ ਚੌਦਾਂ ਕਿਲੋ ਵਾਲੀ ਮੱਝ ਦੀ ਹੈਗੀ ਕੱਟੀ।
ਬਾਕੀ ਸਾਰੇ ਪਸ਼ੂ ਆਪਣੇ ਕੋਲੇ ਪੰਦਰਾਂ ਦੇ ਲਵੇ ਤਵੇ।
ਠੀਕ ਹੈ, ਚੌਦਾਂ ਪੰਦਰਾਂ ਵਾਲੇ ਤਕਰੀਬਨ ਪਸ਼ੂ ਸਾਰੇ ਹੈਗੇ ਆ।
ਹਾਂ, ਹੈਗੇ ਜੀ।
ਤੇ ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਇਹਦਾ ਵੀ ਫੋਨ ਤੇ ਕਰਾਂਗੇ ਜੀ।
ਜੀ? ਤੇ ਅੱਗੇ ਇੱਕ ਆਪਾਂ ਦੇਖ ਰਹੇ ਹਾਂ ਪਾਲਕ ਕੱਟਾ ਨੀਲੀ ਰਾਵੀ ਦਾ ਹਨਾ। ਇਹ ਆਪਣਾ ਆ ਗਿਆ ਉਸ ਝੋਟੀ ਜਿਹੜੀ ਆਪਾਂ ਚਵਾਈ ਕਰੀ ਸੀ।
ਉਹ ਝੋਟੀ ਆ, ਚਵਾਈ ਕਰੀ ਆਪਾਂ ਸੋਲਾਂ ਕਿਲੋ।
ਸੋ ਵੀਰੋ ਸੋਲਾਂ ਕਿਲੋ ਇਹਦੀ ਮਾਂ ਦਾ ਰਿਕਾਰਡ ਆ। ਤੇ ਆਪਣੇ ਚੈਨਲ ਤੇ ਲਾਈਵ ਮਿਲ ਗਈ ਪਈ ਆ, ਤਿੰਨ ਟਾਈਮ ਆਪਾਂ ਚੋ ਕੇ ਦਿਖਾਈ ਸੀ। ਇਹ ਸੂਈ ਵੀ ਆ ਪਲੂਣ ਪਹਿਲਾ ਸੂਆ।
ਪਹਿਲਾ ਸੂਆ ਸੂਈ ਹੈ।
ਅੱਛਾ, ਪਹਿਲਣ ਪਹਿਲਣ ਝੋਟੀ ਥੱਲੇ ਪੰਦਰਾਂ ਕਿਲੋ ਤੋਂ ਬਾਹਰ ਦੁੱਧ ਚੋਣ ਦਾ ਹਾਜ਼ਰਾ, ਲਾਈਵ ਮਿਲਕਿੰਗ ਪ੍ਰੂਫ ਵਿਦ ਹੈਗਾ। ਆਪਣੇ ਚੈਨਲ ਤੇ ਇਹਦੀ ਵੀਡੀਓ ਪਈ ਵੀ ਆ। ਤੇ ਕਿਹੜੇ ਸਾਹ ਦਾ ਬੱਚਾ ਆ ਗਿਆ?
ਇਹ ਲਾਹੌਰੀ ਸਾਹਨ ਦਾ ਜੀ।
ਅੱਛਾ, ਲਾਹੌਰੀ ਸਾਹ ਦਾ। ਕਿੰਨੀ ਉਮਰ ਹੋ ਗਈ ਅੱਜ ਇਹਦੀ?
ਉਮਰ ਇਹਦੀ ਹੋ ਗਈ ਜੀ ਅੱਠ ਨੌ ਮਹੀਨਿਆਂ ਦੇ ਲਵੇ।
ਅੱਛਾ, ਨੌ ਕੁ ਮਹੀਨੇ ਆਸ-ਪਾਸ ਇਹਦੀ ਉਮਰ ਆ ਹਨਾ।
ਹਾਂ,
ਤੇ ਬਾਕੀ ਲਾਈਵ ਮਿਲ ਗਈ ਆਪਣੀ ਉੱਥੇ ਪਈ ਆ, ਜਮਾ ਦਿਨ ਵੀ ਕਲੀਅਰ ਹੋ ਜੂ ਕਿੰਨੇ ਦਿਨਾਂ ਉਹ ਦਸ ਪੰਦਰਾਂ ਦਿਨਾਂ ਦੀ ਸੂਈ ਵੀ ਸੀ ਮੱਝ
ਉਸੇ ਹਾਂ ਮਤਲਬ ਹਾਂ, ਪੰਦਰਾਂ ਦਿਨਾਂ ਦੀ ਸੂਈ, ਪੰਦਰਾਂ ਵੀਹ ਦੀ।
ਜੀ। ਸੋ ਵੀਰੋ ਹਕੀਕਤ ਪੰਦਰਾਂ ਕਿਲੋ ਵਾਲੀ ਪਲੂਣ ਝੋਟੀ ਦੇ ਪੇਟੋਂ ਬੱਚਾ ਪੈਦਾ ਹੋਇਆ ਵਾ। ਕਿ ਵੀਰ ਕਹਿੰਦਾ ਆਪਾਂ ਚੰਗਾ ਰਿਕਾਰਡ ਵਾਲਾ ਸਾਹਣ ਰੱਖਣਾ ਹਨਾ।
ਉਹਦੀ ਮਾਈ ਹੈਗੀ ਹੈ ਜੀ।
ਆ ਝੋਟੀ ਜਿਹੜੀ ਸੇਲ ਕਰਨੀ ਆ।
ਅੱਛਾ, ਇਹ ਇਹ ਇਹਦੀ ਝੋਟੀ ਹੋਈ ਆ।
ਹਾਂ, ਇਹ ਸੇਲ ਕਰਨੀ ਆ।
ਅੱਛਾ, ਇਸ ਮੈਂ ਇਹ ਝੋਟੀ ਪੈਦਾ ਹੋਈ ਤੇ ਗਾਹਾਂ ਮਗਰ ਆ ਗਿਆ, ਤੇ ਇਹ ਕੱਟੀ ਵੀ ਇਸੇ ਦੀ ਹੈਗੀ।
ਪਹਿਲੇ ਸੂਏ ਦੀ। ਹਾਂ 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 ਆ ਗਿਆ। ਹਾਂ, ਪਹਿਲਣ ਸੂਏ ਦੀ ਹੈ ਇਹ ਕੱਟੀ, ਤੀਜੇ ਸੂਏ ਨੇ ਸੁੱਤਾ, ਤੀਜੇ ਸੂਏ ਸੂਈ ਹੈ, ਪਹਿਲੇ ਦੀ ਆ।
ਅੱਛਾ, ਹੁਣੇ ਤੀਜੇ ਸੂਏ ਸੂਈ ਆ। ਅੱਛਾ, ਪਹਿਲਾਂ ਦੀ ਕੱਟੀ ਹੈਗੀ। ਤੇ ਉਹਦੀ ਮਾਂ?
ਉਹਦੀ ਮਾਂ ਆਪਾਂ ਵੇਚਤੀ, ਸੇਲ ਕਰਤੀ।
ਅੱਛਾ, ਉਹਦੀ ਮਾਂ ਆਪਾਂ ਵੇਚਤੀ। ਸੋ ਵੀਰੋ ਪਿੰਡ ਦਰਾਜ ਆ ਗਿਆ, ਜ਼ਿਲ੍ਹਾ ਆ ਗਿਆ ਬਰਨਾਲਾ, ਤਪਾ ਸ਼ਹਿਰ ਦੇ ਬਿਲਕੁਲ ਨਾਲ ਆ। ਕੱਟੀ ਦਾ ਪਿੱਠ ਪੂੜਾ ਦੇਖੋ ਤੇ ਚੰਗੇ ਹੀ ਵੀਰਾਂ ਦੇ ਪਸ਼ੂ ਆ। ਸੋ ਕੁਆਲਿਟੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ। ਰੇਟ ਫੋਨ ਤੇ ਰਹੂਗਾ ਤੇ ਕੱਟੇ ਦਾ ਭਾਅ ਵੀ ਯਾਰ ਵੀ ਫੋਨ ਤੇ।
ਫੋਨ ਤੇ ਕਰ ਲਾਂਗੇ ਕੋਈ ਗੱਲ, ਜਾਇਜ਼ ਹੀ ਹੋਊਗਾ ਜੀ, ਉਹ ਬਾਹਲਾ ਨਹੀਂ ਹੋਣਾ।
ਅੱਛਾ, ਕਹਿੰਦਾ ਵਾ ਵੀ ਪਾਲਣ ਵਾਲੇ ਬੰਦੇ ਨੂੰ ਆਪਾਂ ਵੀ ਆ ਗਿਆ ਲਾਹੌਰੀ ਦਾ ਜਮਾ।
ਲਾਹੌਰੀ ਦਾ ਜੀ।
ਸੋ ਉਸ ਗੱਲੋਂ ਬੰਦਾ ਬੇਫਿਕਰ ਕੋਈ
ਕਿਤਾਬ ਵਗੈਰਾ ਆਪਾਂ ਸਾਰੇ ਹੀ ਦੇਵਾਂਗੇ, ਟੋਟਲੀ ਰਿਕਾਰਡ।
ਜੀ, ਪਤਲੀ ਚਮੜੀ ਚ ਆ ਗਿਆ ਜਮਾ, ਹਨਾ। ਸੋ ਪਿੰਡ ਆ ਗਿਆ ਦਰਾਜ ਤੇ ਨੰਬਰ ਬੋਲ ਜੀ ਬਾਈ ਆਪਣਾ ਦੁਬਾਰੇ।
ਨੰਬਰ ਜੀ ਅਠਾਸੀ ਤਿੰਨ ਅਠੱਤਰ ਬਾਨਵੇਂ ਚਾਰ ਸੌ ਉਣੰਜਾ।
ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਕਿਸੇ।